ਦੇਖਿਆ ਫਿਰ ਆਇਆ ਨਾ ਚੁੱਪ।
ਮੈਨੂੰ ਕਹਿੰਦੀ ਲੰਡੇ ਜੇ ਪਰਸ 'ਚ ਮੇਰੇ 'ਚ ਪੈਸੇ ਬਹੁਤ ਆ, ਲੰਡੇ ਜੇ ਪਰਸ।
ਹੌਲੀ ਚਲਾ ਲਾ ਡਾ ਕੇ, ਕਿਹੜਾ ਮੈਂ ਮਿੰਟ 'ਚ ਘਰੇ ਪਹੁੰਚ ਜੂਗੀ। ਪ੍ਰਭ ਕਿੰਨਾ ਮਿਸ ਕੀਤਾ?
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦਾ ਵਲੌਗ ਬੜਾ ਖਾਸ ਆ। ਨੇੜੇ ਦੇ ਰਿਸ਼ਤੇ ਦੇ ਰਿਸ਼ਤੇਦਾਰੀ ਦੇ ਫਾਇਦੇ ਵੀ ਬੜੇ ਤੇ ਨੇੜੇ ਦੀ ਰਿਸ਼ਤੇਦਾਰੀ ਦੇ ਰੋਬ ਵੀ ਬੜੇ। ਜਿੱਦਾਂ ਕਿ ਅਮਨ ਹੁਣ ਪੰਦਰਾਂ ਕਿਲੋਮੀਟਰ ਤੇ ਵਿਆਹੀ ਹੋਈ ਹੈ ਨਾ,
ਤੇ ਹੁਣ ਜਾਇਆ ਨਹੀਂ ਜਾਂਦਾ, ਸਵੇਰ ਦਾ ਤੂੰ ਤਿਆਰ ਹੁੰਦਾ ਫਿਰਦਾ ਵਾ।
ਤੇ
ਕਿਹੜੇ ਵੇਲੇ ਦੀ ਉਹ ਤੈਨੂੰ ਡੀਕੀ ਜਾਂਦੀ ਆ।
ਭੁੱਲ ਭੁਲੇਖੇ ਕਿਤੇ ਮੈਂ ਅੱਗੇ ਪਿੱਛੋਂ ਗੱਡੀ ਦੀ ਚਾਬੀ ਚੱਕ ਲੈਣਾ, ਕਿੱਥੇ ਧੱਕੇ ਖਾਣ ਚੱਲਾਂ, ਐਦਾਂ ਬੋਲਣਾ ਹੁੰਦਾ। ਤੇ ਅੱਜ ਕੋਈ ਨਹੀਂ, ਤੂੰ ਜਾਂਦਾ ਨਹੀਂ ਪਿਆ, ਅੱਜ ਤੂੰ ਜਾਂਦਾ ਨਹੀਂ ਪਿਆ, ਅੱਜ ਆਪਦੀ ਕੁੜੀ ਨੂੰ ਲੈਣ ਜਾਣਾ ਇਹਨਾਂ ਦੀ ਨੂੰ, ਤੇ ਉਹਨੂੰ ਮੈਂ ਲੈ ਕੇ ਆਉਂਦਿਆ ਜੀ। ਤੇ ਆਉਂਦਿਆਂ ਆਉਂਦਿਆਂ ਮੈਂ ਉਹਦੇ ਵਿਚਾਰ ਜ਼ਰੂਰ ਸੁਣਾਂਗਾ ਕੀ ਕਹਿੰਦੀ ਆ। ਤੇ ਲੈ ਮੈਂ ਗੱਡੀ ਦਾ ਲੌਕ ਖੋਲਿਆ ਤੇ ਅਨਲੌਕ ਹੋ ਗਈ, ਫੇਰ ਲੌਕ ਹੋ ਗਈ। ਹਾਂ, ਟਰੈਕਟਰ ਵੀ ਬਾਹਰ ਕੱਢ ਦੇਣਾ ਬਾਹਰ, ਟਰੈਕਟਰ ਸਟਾਰਟ ਕਰ, ਗੇਅਰ ਕੱਢ ਕੇ ਸਟਾਰਟ ਕਰ, ਮੈਂ ਆ ਗਿਆ। ਤੇ ਨਿੱਕੇ ਨਿੱਕੇ ਕੰਮ ਵੀ ਬੜਾ, ਪਲਾਂਟਰ ਵੀ ਚੱਲ ਪਿਆ ਇਹਦੇ, ਸਾਰੇ ਕੰਮ ਨਾਲ ਦੀ ਨਾਲ ਹੋਈ ਜਾਂਦੇ ਆ। ਤੇ ਕੀ ਕਰੇ ਬੰਦਾ। ਆ ਹੈਗਾ ਅਮਨ ਦਾ ਪਿੰਡ। ਉਹ ਦੁਰ ਫਿਟੇ ਮੂੰਹ, ਮੈਂ ਤੇਲ ਹੀ ਨਹੀਂ ਪਵਾਇਆ। ਆਏ ਓਏ, ਗਲਤ ਹੋ ਗਿਆ ਨਾ ਕੰਮ, ਤੇਲ ਹੀ ਨਹੀਂ ਪਵਾਇਆ। ਜਾ ਯਾਰ ਗੁਰਸ਼ਰਨ ਸਿਆ, ਗਲਤ। ਮੈਂ ਹੁਣ ਫਿਰ ਅਮਨ ਨੂੰ ਪਾ ਕੇ ਪਹਿਲਾਂ ਤੇਲ ਪਵਾ ਕੇ ਲਿਆਊਂ। ਆ ਅਮਨ ਦਾ ਘਰ ਆ ਗਿਆ ਬਸ ਇੱਥੇ, ਮਿੰਟੋ ਮਿੰਟ ਅਮਨ ਦਾ ਘਰ ਆ ਜਾਂਦਾ। ਸ਼ੱਕ ਵੀ ਬੈਠੀ ਹੋਈ ਵੇ, ਬੈਠੀ ਹੋਈ, ਬੈਠੀ ਹੋਈ, ਬੈਠੀ ਹੋਈ। ਬੂਹਾ ਖੋਲਣ ਦੀ ਟਰਾਈ ਕਰੂਗੀ। ਉਹ ਵੇ ਕਿਉਂ ਭਾਈਏ ਤੇ ਅਮਨ ਨੂੰ ਲੈ ਕੇ ਚੱਲ ਗਏ।
ਦੇਖਿਆ ਫਿਰ ਆਇਆ ਨਾ ਚੁੱਪ ਕਰਕੇ ਤੂੰ ਲੈਣ।
ਤੇਲ ਦੇ ਪੈਸੇ ਦੇ ਪਹਿਲਾਂ, ਉਹ ਚੱਕ ਤੇਲ ਦੇ ਪੈਸੇ ਦੇ, ਤੇਲ ਦੇ
ਆ ਕਿੰਨੇ ਪੈਸੇ ਚਾਹੀਦੇ ਦੱਸ, ਮੇਰੇ ਕੋ ਕੈਸ਼ ਵਾਧੂ ਹੜਦਾ।
ਹਜ਼ਾਰ ਰੁਪਈਆ ਦੇ। ਨਹੀਂ, ਪੰਦਰਾਂ ਸੌ ਦਾ ਪਵਾ ਲੈਂਦਾ।
ਚੱਲ ਯਾਰ ਲੈ ਯਾਰ ਦਾ, ਚੱਲ ਯਾਰ ਬਹੁਤ ਆ।
ਚੱਲ ਠੀਕ, ਵਧੀਆ ਕੀਤਾ ਮੈਂ ਤੇਲ ਨਹੀਂ ਪਵਾਇਆ। ਮੈਂ ਪਵਾਉਣ ਲੱਗਾ, ਫੇਰ ਮੈਨੂੰ ਚੇਤਾ ਹੀ ਭੁੱਲ ਗਿਆ, ਮੈਂ ਗੱਲਾਂ ਗੱਲਾਂ ਗਾਂਹ ਲੰਘ ਗਿਆ।
ਲੈ ਮੈਨੂੰ ਤਾਂ ਫਿਰ ਤੂੰ ਮਹਿੰਗਾ ਪਏਗਾ ਭਰਾਵਾ, ਹਾਲ ਹੈ ਕਿਤੇ ਵੀਹ ਰੁਪਏ ਵੀ ਨਹੀਂ ਲੱਗਦੇ ਬੱਸ ਤੇ।
ਬੱਸ ਤੇ ਆ ਜਾ ਕਰ, ਆ
ਐਵੇਂ ਆਇਆ ਕਰ ਬੱਸ ਤੇ।
ਵਧੀਆ ਨੇੜੇ ਆ, ਤੂੰ ਬੱਸ ਤੇ ਆ ਜਾ ਕਰੇਂਗੀ, ਬਹੁਤ ਵਧੀਆ। ਨਾਲੇ ਦੁਨੀਆ 'ਚ ਬੰਦਾ ਵਿਚਰਦਾ ਵਾ ਵਿਚਰ,
ਅੱਛਾ ਹੁਣ ਮੈਂ ਬੱਸ, ਵੈਸੇ ਆਧਾਰ ਕਾਰਡ ਵੀ ਚੱਲਦਾ ਬੱਸ ਤੇ।
ਤੂੰ ਤਾਂ ਫ੍ਰੀ ਆ ਜਾ ਕਰਨਾ। ਅੱਜ ਤੈਨੂੰ ਉੱਥੋਂ ਧਰਮਕੋਟ ਬਹਾ ਲਿਆ ਕਰਾਂਗੇ।
ਹਾਂ ਉਧਰ ਹਾਂ ਸਕੂਲ।
ਇਹ ਤਾਂ ਸਕੂਟਰੀ ਤੇ ਵੀ ਆ ਜਾ ਕਰੇਂਗੀ ਤੂੰ ਆਪਦੀ ਤੇ। ਸਕੂਟਰੀ ਲੈ ਲੈ ਜੇ ਗੱਡੀ ਨਹੀਂ ਚਲਾਉਣੀ ਆਉਂਦੀ।
ਉਹ ਨਹੀਂ ਨਹੀਂ ਗੱਡੀ ਸਿਖਾਉਣੀ ਆ, ਉਹ ਕਹਿੰਦੇ ਗੱਡੀ ਸਿਖਾਵਾਂਗੇ ਅਸੀਂ।
ਕੌਣ ਕਹਿੰਦੇ?
ਬ- ਤੇਰੇ ਭਾਜੀ ਕਿਰਪਾਲ, ਕਿਰਪਾਲ ਕਹਿੰਦੇ ਗੱਡੀ ਸਿੱਖ ਲੈ।
ਗੁਰਪਾਲ। ਗੱਡੀ ਕੋ ਮੈਂ ਸਿੱਖੀ ਹੋਈ ਆ, ਚਾਰ ਪੰਜ ਮੈਂ ਲਾਏ ਹੋਏ ਦਿਨ ਗੱਡੀ ਸਿੱਖਣ 'ਚ, ਤੇ ਠੋਕੀ ਹੋਈ ਸਵਿਫਟ ਹੈ, ਸਿਰਫ ਠੋਕ ਵੀ ਦੇਣੀ।
ਹਾਂ। ਨਹੀਂ ਪੰਦਰਾਂ ਦਿਨ ਲਾਏ ਸੀ ਮੈਂ। ਠੋਕੀ ਕਦੋਂ ਸੀਗੀ ਉਹ ਮਾੜੀ ਜਿਹੀ ਝਰੀਟ ਆਈ, ਉਹ ਵੀ ਬੂਹੇ ਚ ਆ ਕੇ ਬੰਦ ਹੋ ਗਈ ਬਾਬਾ ਆਪੇ ਹੀ। ਪਵਾਉਣਾ ਤੇਲ
ਹਾਂ, ਇਹ ਸਪਾਂਸਰ ਤੇਰੇ ਵੱਲੋਂ ਹੀ ਆ।
ਸਤਾ ਤੂੰ ਉੱਡਿਆ ਆ, ਮੈਂ ਵੀ ਸੋਚਿਆ ਸੀ ਮੇਰੇ ਇੱਕ ਫੋਨ ਤੇ ਕਿਵੇਂ ਆ ਗਿਆ। ਹੋਰ
ਮੈਨੂੰ ਕਹਿੰਦੀ ਲੰਡੇ ਜੇ ਪਰਸ 'ਚ ਮੇਰੇ 'ਚ ਪੈਸੇ ਬਹੁਤ ਆ, ਲੰਡੇ ਜੇ ਪਰਸ 'ਚ।
ਆ ਨੇ ਗੁੱਗੂ ਲੰਡਾ ਜਿਹਾ ਕੋਈ ਨਹੀਂ, ਵੇਖ ਕਿੱਡਾ ਸੋਹਣਾ ਪਰਸ ਆ। ਹੌਲੀ ਚਲਾ ਲਾ ਡਾ ਕੇ, ਕਿਹੜਾ ਮੈਂ ਮਿੰਟ 'ਚ ਘਰੇ ਪਹੁੰਚ ਜੂਗੀ।
ਬਚਾ ਦੇਣਾ, ਵੇਖੀ ਤੈਨੂੰ ਹੁਣੇ ਮੈਂ।
ਵੇ, ਹੌਲੀ ਚਲਾ ਲਾ ਭੋਰਾ।
ਲੋਕੀ ਕਮੈਂਟ ਦੇ ਵਿੱਚ ਕਹਿੰਦੇ ਅਮਨ ਦੀ ਅਸੀਂ ਆਵਾਜ਼ ਨੂੰ ਮਿਸ ਕਰ ਰਹੇ
ਆ ਵੇਖ, ਮੇਰੀ ਆਵਾਜ਼ ਮਿਸ ਨਾ ਕਰੋ, ਮੈਂ ਉੱਥੇ ਰਿਕਾਰਡਿੰਗਾਂ ਕਰ ਕਰ ਭੇਜ ਦਿਆ ਕਰੂੰ,
ਹਾਂ। ਨੈਟ ਤੇ ਆਪਦੀ ਆਵਾਜ਼ ਪਾ ਦਿਆ।
ਨੈਟ ਤੇ ਆਵਾਜ਼ ਪਵਾ ਲਿਆ ਕਰੂ ਮੈਂ ਕਿਤੇ।
ਇਹ ਸਾਡੇ ਸਾਹਮਣਾ ਸਾਡੇ ਸਾਹਮਣੇ ਤੁਹਾਡੇ ਸਾਡਾ ਪਿੰਡ ਆ ਗਿਆ।
ਆ ਗਿਆ ਪਿੰਡ, ਆ ਗਿਆ ਪਿੰਡ, ਆ ਗਿਆ ਪਿੰਡ। ਵੇਖ ਲਾ ਗੁੱਗੂ ਹਨਾ, ਕਦੇ ਤੂੰ ਮੈਨੂੰ ਫਰੰਟ ਸੀਟ ਤੇ ਨਹੀਂ ਬਹਿਣ ਦਿੰਦਾ ਹੁੰਦਾ ਸੀ। ਵੇਖ ਅੱਜ ਮੈਂ ਅਗਲੀ ਸੀਟ ਤੇ ਬਹਿ ਕੇ ਆਈ ਐ ਪੂਰੀ ਟੌਰ ਨਾਲ। ਕਿਤੇ ਮੈਂ ਡਿੱਗੀ ਜਿਹੀ ਚ ਵੜ।
ਹੂੰ, ਵਿਆਹ ਤੋਂ ਬਾਅਦ ਤੈਨੂੰ ਇੱਜ਼ਤ ਮਿਲ ਗਈ ਆ।
ਹੋਰ ਮੇਰੀ ਵਿਆਹ ਤੋਂ ਬਾਅਦ ਇੱਜ਼ਤ ਵਾਹਵਾ ਵੱਧ ਗਈ। ਇੱਕ ਫੋਨ ਤੇ ਗੁੱਗੂ ਉੱਡਿਆ ਗਿਆ,
ਧਿਆਨੀ ਟੌਰ ਨਾ ਆਇਆ।
ਉੱਡਿਆ ਗਿਆ, ਉੱਡਿਆ, ਹੁਣ ਵੀ ਉੱਡਿਆ ਹੀ ਜਾਂਦਾ ਲੈ ਕੇ ਮੈਨੂੰ। ਇਹ ਆ ਗਿਆ ਸਾਡੇ ਪਿੰਡ ਦਾ ਸਕੂਲ ਤੇ ਨਾਲ ਦੇ ਪਾਸੇ ਸਾਡਾ ਘਰ
ਸਾਹਮਣੇ ਆਪਣਾ ਜਦੋਂ ਪਿੰਡ ਵੜਦੇ ਹਾਂ ਘਰ ਸ਼ੁਰੂ ਹੋ ਜਾਂਦਾ, ਕੋਈ ਨੋ ਬਿਗ ਡੀਲ, ਲੱਭਣਾ ਬੜਾ ਸੌਖਾ ਆਪਣਾ ਘਰ।
ਸ਼ੁਰੂ ਹੋ ਜਾਂਦਾ,
ਲਓ ਜੀ, ਪਿੰਡ ਵੜਦੇ ਆ ਪਹਿਲਾ ਘਰ,
ਬਹੁਤ ਸੌਖਾ। ਹਾਏ ਹਾਏ, ਮੈਂ ਗਈ ਚਲੀ ਤੇ ਤੁਸੀਂ ਸੜਕਾਂ ਹੀ ਪਟਾ ਦਿੱਤੀਆਂ। ਵਾਹ ਗੁਰੂ, ਸੜਕ ਚੌੜੀ ਹੋ ਗਈ।
ਪਰ ਚੌੜੀ ਹੋ ਗਈ ਸੜਕ ਇਹ।
ਆਏ ਕੰਧ ਵੀ, ਆਏ ਸਕੂਲ ਦੀ ਕੰਧ ਵੀ ਢਾਤੀ। ਲੈ ਦੱਸ, ਹੱਦ ਹੋ ਗਈ।
ਲਓ ਜੀ ਲਓ, ਉਹ ਵੇਲਾ ਜੁਵੀ ਜੁਵੀ ਵੇਲਾ ਜੁਵੀ
ਆ ਜੁਵੀ ਲਾਈ ਮੜਿਆ ਕਰੀ ਮੜਿਆ ਗੁੱਗੂ ਆਏ ਮਾਰਾ। ਜੁਵੀ, ਜੁਵਰਾਜ ਇੱਧਰ ਆ ਕਰੇ। ਵੇਖੀ ਅੱਕਿਆ ਜਾਣ ਡਿਆ। ਆ ਗਿਆ, ਆ ਗਿਆ, ਮੱਚਾ ਸੜਿਆ ਆਉਣ ਡਿਆ।
ਮੱਚੇ ਸੜਿਆ ਹੁੰਦਿਆ ਮਿਲ ਕੇ ਆ ਜਾ ਉਹਦੀਆਂ ਬੈਂਸ ਕੋ।
ਵੇਖ ਬੈਠ ਗਿਆ, ਵੇਖ ਵੇਖ ਕਿੰਨਾ ਚਾਅ ਚੜਿਆ।
ਵੇਖ ਕਿਵੇਂ ਖੁਸ਼ੀ ਚੜੀ ਉਹਨਾਂ ਨੂੰ
ਵੇਖ ਉਹਨਾਂ ਨੂੰ ਕਿੰਨੀ ਖੁਸ਼ੀ ਹੋਈ ਪਈ, ਉਹ ਵੇਖ ਤਿੰਨਾਂ ਨੂੰ।
ਕਿ ਫੇਰ ਆ ਗਈ ਡਾਇਨਾਸੌਰ ਜਿਹਾ।
ਹੋਰ ਜੂਈ, ਸਤਿ ਸ੍ਰੀ ਅਕਾਲ
ਨਹਾ ਲੈਣਾ ਮੈਂ।
ਦੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਮਾਸੀ ਸਤਿ ਸ਼੍ਰੀ ਅਕਾਲ। ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਨਹੀਂ, ਮਾਸੜ ਜੀ ਨਹੀਂ ਆਏ।
ਥੋੜੇ ਜਿਹੇ ਮੈਚਿੰਗ ਦੇ ਨਾਲ ਦੇ ਨੇ ਮਾਸੀ ਸਤਿ ਸ਼੍ਰੀ ਅਕਾਲ।
ਹਮ ਸਤਿ ਸ੍ਰੀ ਅਕਾਲ। ਤੇ ਤੂੰ ਕਿਹੜਾ ਸੂਟ ਪਾਈ ਫਿਰਦੀ ਨੀ? ਸਤਿ ਸ੍ਰੀ ਅਕਾਲ। ਪਾਣੀ ਲਿਆਓ, ਪਾਣੀ। ਨਹੀਂ, ਇਹ ਕੀ ਕਰੀ ਜਾਂਦੀ? ਹਾਏ, ਵੇਖੀ ਮੇਰੀਆਂ ਸਾਰੀਆਂ ਨਹੁੰ ਪਲ ਜਾਣਾ। ਲੈ ਦੱਸ ਪ੍ਰਭ, ਕਿੰਨਾ ਮਿਸ ਕੀਤਾ
ਕਿਉਂ ਅਗਲੀਆਂ ਨੇ ਪਾਰਲਰ ਖੋਲਿਆ ਹੋਇਆ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੈ? ਕੀਤਾ ਵੀ ਕਿ ਮੇਰੇ ਕਹਿਣ ਤੇ ਹੀ ਕਹੀ ਜਾਂਦੀਆਂ?
ਨਹੀਂ ਕੀਤਾ।
ਫੋਨ ਤਾਂ ਕਦੇ ਲਾਇਆ ਨਹੀਂ ਮੈਨੂੰ ਹੈ।
ਲਾਇਆ ਤਾਂ ਪਿਆ ਸੀ ਵੱਡੀ ਮਾਸੀ ਚ।
ਵੱਡੀ ਮਾਸੀ ਲਾਉਂਦੀ, ਤੁਸੀਂ ਤਿੰਨਾਂ ਨੇ ਤਾਂ ਕੋਈ ਫੋਨ ਨਹੀਂ ਲਾਇਆ ਮੈਨੂੰ।
ਤੇ ਤੂੰ ਕਹੇ ਅਸੀਂ ਸਕੂਲ ਨਹੀਂ ਹੁਣ ਜਾਣਾ ਹੁੰਦਾ?
ਸਕੂਲ ਪੇਪਰ ਆ ਗਏ ਹੁਣ ਸਾਰੇ।
ਅੱਛਾ, ਪੇਪਰ ਆ ਗਏ। ਕੀ ਬਣਾਇਆ ਨੌਵਾਂ ਤੇ ਦਿਖਾਇਓ।
ਇੱਕ ਹਫ਼ਤੇ ਬਾਅਦ। ਮੇਰੇ ਤਾਂ ਗੰਦੇ ਹੀ ਬੜੇ।
ਮੇਰੇ ਤਾਂ ਖਰਾਬ ਜਿਹਾ ਹੀ ਹੋ ਗਿਆ।
ਹਾਂ, ਅੱਛਾ, ਨਹੀਂ ਸੋਹਣੇ ਬਣੇ ਆ।
ਮੇਰੇ ਤਾਂ ਗੰਦੇ ਹੀ ਬੜੇ। ਮੇਰੇ ਖਰਾਬ ਜਿਹਾ ਹੀ ਹੋ ਗਿਆ।
ਹੈ ਨਹੀਂ, ਲੈ ਪੇਪਰ ਸ਼ੁਰੂ ਹੋ ਗਏ।
ਨਹੀਂ ਨਹੀਂ, ਹਲੇ ਅਠਾਰਾਂ ਤਰੀਕ ਨੂੰ।
ਅੱਛਾ,
ਵੱਡੀ ਚ
ਇਹ ਤਾਂ ਲੋਸ਼ਨ ਤੁਹਾਡਾ ਵਾਲਾ ਹੀ ਆ, ਮੇਰਾ ਲੋਸ਼ਨ ਤਾਂ ਉੱਥੇ ਪਿਆ।
ਤੇ ਆਉਂਦਿਆਂ ਸਾਡਾ ਕੋਲ ਲੋਸ਼ਨ ਵਰਤਣ ਆਪਣੀ ਆਪ ਦਾ ਵਰਤ।
ਲੈ ਮੈਂ ਥੋੜੀ, ਇਹਨਾਂ ਨੇ ਲਾ ਕੇ ਰੱਖਿਆ ਆ।
ਅਸੀਂ
ਮੈਂ ਤਾਂ ਆ ਵੇਖ ਇਹਨਾਂ ਨੂੰ ਆ ਦਿੱਤਾ, ਆ ਵੇਖ ਆ ਲਿਆ ਕੇ ਦਿੱਤਾ ਮੈਂ ਇਹਨਾਂ ਨੂੰ।
ਹੁਣ ਅੱਗੇ ਤੂੰ ਮੋਟਾ ਹੁੰਦਾ ਜਾਨਾ ਬੱਬੂ।
ਇਹਨੇ ਤਾਂ ਆ
ਲੱਗੀਆਂ ਪਈਆਂ।
ਵੇ ਭੱਜਿਆ ਕਰ, ਸੈਰ ਕਰਿਆ ਕਰ।
ਪੱਬੇ ਭੱਜਿਆ ਕਰ ਓਏ ਪੱਬਿਆ। ਜੇ ਪ੍ਰੱਬੇ ਦੀ ਆ ਮੈਡਮ ਵਲੌਗ ਵੇਖ ਰਹੀ ਆ ਨਾ ਤੇ ਪ੍ਰੱਗਾ ਪ੍ਰੱਬਾ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਆ, ਪ੍ਰੱਬਾ ਸਾਡਾ ਬਹੁਤ ਨਾਈਸ ਆ, ਦਿਲ ਦਾ ਬੜਾ ਚੰਗਾ ਆ, ਬੜਾ ਆਦਰ
ਬੱਬੇ ਡਬਲ ਚੈਨ, ਡਬਲ ਚੈਨ ਬਣ ਗਈ।
ਗੁੱਡੂ ਬੱਚਾ।
ਸਤਿਕਾਰ ਕਰਦਾ ਆਪਦੇ ਟੀਚਰਾਂ ਦਾ। ਪ੍ਰੱਬੇ ਇੰਨੀ ਤਾਰੀਫ ਬਹੁਤ ਆ।
ਨਵੇਂ ਆਰਡਰ ਬਾਂਦੇ ਦੀ ਚਾੜਨੇ ਅਮਨ।
ਪੱਬੇ ਪੱਬੇ ਇੰਨੀ ਤਾਰੀਫ ਬਹੁਤ ਆ।
ਠੀਕ। ਪਾਪਾ ਇੱਧਰ ਵੇਖੀ ਮੇਰੇ ਵੱਲ ਪੁੱਤ।
ਪੱਬੇ ਇੰਨੀ ਤਾਰੀਫ ਬਹੁਤ ਆ।
ਪ੍ਰਭ ਤੂੰ ਕਿਹਾ ਠੀਕ ਆ ਜੀ। ਪ੍ਰਭ ਤੂੰ ਕਿਹਾ ਸਹੀ ਆ।
ਹਜੇ ਭਰਾ ਜ਼ਰੂਰੀ ਕੰਮ ਤੇਰੀ ਲੀਡ ਤੇ ਉਹ ਚੜਾਉਂਦੀ ਪਈ ਵੇ।
ਆ ਵੇਖੋ ਤੇ ਉਹਨੇ ਮੇਰਾ ਲਵਾ ਕੇ ਤੇਰੇ ਤੇ ਲਾਈ ਜਾਂਦੀ।
Thank you ਪੱਬੇ, ਪੱਬੇ thank you so much.
ਰੱਬ ਬਹੁਤ ਜ਼ਰੂਰੀ ਕੰਮ ਤੇ ਲੱਗੀ ਹੋਈ ਆ, ਡਿਸਟਰਬ ਨਾ ਕਰੋ।
ਗੱਗੇ ਹੈਗੀ ਚਾਹ?
ਆ ਤੇ ਦੇ।
ਆ ਫੜ ਥੋੜੀ ਜਿਹੀ, ਇਹ ਚ ਤੱਤੀ ਪਾ ਲਿਆ ਤੇ ਨਾਲੇ ਉਹਨੂੰ ਵੀ ਦੇ ਦੇ।
ਆ ਲੱਡੂ ਕਿੱਥੋਂ ਆਏ?
ਮੈਨੂੰ ਵੀ ਚਾਹ ਲਿਆ ਦੋ ਹੋਰ।
ਆ
ਇਹ ਉਹਨਾਂ ਦੇ।
ਭਾਜੀ
ਲੱਡੂ ਆਏ ਆ ਰਾਣੇ ਕੇ ਘਰੋਂ, ਤੇ
ਲੈ ਫੜਾ ਖਾਈਏ ਯਾਰ, ਕੋਈ ਮਾਨਤਾ ਨਾ ਕੋਈ ਚੀਜ਼ ਦੇ ਕੇ ਜਾਂਦਾ ਆ।
ਤੇ ਆ ਜੀਤੋ ਕਰੋ।
ਨਹੀਂ ਨਹੀਂ,
ਉਹ ਲੱਡੂ ਆਏ ਸੀ ਸਾਬੀ ਕੇ ਘਰੋਂ।
ਸਾਬੀ
ਆ ਸਾਬੀ ਕੇ
ਉਹ ਇੱਕ ਲਫਾਫਾ ਤਾਂ ਖਾ ਲਿਆ
ਕਿਹੜੇ ਘਰੋਂ?
ਉਹਨਾਂ ਵਿਆਹ ਨਹੀਂ ਸੀ।
ਕਾਕੇ ਕਿਉਂ।
ਅੱਛਾ ਕਾਕੇ ਘਰੋਂ ਆਏ। ਇਹ ਵੀ ਲਿਆ ਮਾਨਤਾ ਨਾ ਕੋਈ ਆਵੇ, ਅੱਧਾ ਅੱਧਾ ਖਾਣਾ ਚਾਹੀਦਾ ਆ, ਮੁੜ ਕੇ ਚੀਜ਼ਾਂ ਪਈਆਂ ਰਹਿ ਜਾਂਦੀਆਂ ਆ। ਤੇ ਹੁਣ ਫੁਕਰੀ ਨਾ ਮਾਰ, ਤੈਨੂੰ ਲੈ ਆਇਆ ਇਹਨੂੰ ਪੰਦਰਾਂ ਸੌ ਦਾ ਤੇਲ ਪਵਾਇਆ।
ਠੀਕ।
ਕਹਿੰਦੀ ਕਹਿੰਦੀ ਮੈਂ ਮੈਂ ਕਿਹਾ ਗੁਰਦੀਪ ਹੋਣੀ ਵੀ ਪਾਉਂਦੀਆਂ ਹੁੰਦੀਆਂ ਸੀ।
ਮੈਂ ਕਿਹਾ ਇਹ ਮੈਂ ਵੀ ਸੋਚਾ,
ਗੁਰਦੀਪ ਕਹਿੰਦੀ ਨਹੀਂ ਲੈ ਜਾ ਮੈਨੂੰ, ਮੈਂ ਕਿਹਾ ਤੇਲ ਨਹੀਂ ਪੈਸੇ ਗਈ ਆ ਗਿਆ ਮੈਂ।
ਮੈਂ ਵੀ ਸੋਚਾ ਇੱਕੋ ਫੋਨ ਤੇ ਕਿਵੇਂ ਆ ਗਿਆ।
ਅੱਜ ਮੈਂ ਜੋ ਮਰਜ਼ੀ ਕਮਾਈ ਜਾ, ਪਰ ਜਿਹੜਾ ਆਹ ਤੇਲ ਪਾਉਣ ਦਾ ਨਜ਼ਾਰਾ ਤੇ ਇਹ ਨਜ਼ਾਰਾ ਹੀ ਆ। ਮੰਨੀ ਵਿਚਾਰੀ ਨੂੰ ਵੇਲਾ ਹੁਣ ਕਿੰਨੀ ਟੁੱਪੜੀ ਲੱਗਦੀ ਤੇ ਟੈਂਕੀ ਫੁੱਲ ਕਰਾਉਂਦੀ
ਤੂੰ ਤਾਂ ਮਹਿੰਗੇ 'ਚ ਪੈ ਗਈ, ਰੇਟ ਜ਼ਿਆਦਾ ਹੀ ਵੱਧ ਗਿਆ।
ਆ ਵੀ ਚੱਲੇ ਵਾਰਾ ਕਰਦੀ।
ਹੋਰ
ਫੇਰ ਖਾ ਲਈ ਰੋਟੀ ਰੋਟੀ
ਦੇਖ ਮੰਮੀ, ਇਹ ਸਾਨੂੰ ਹੀ ਲੁੱਟਣ ਤੇ ਹੋਇਆ।
ਤੇ ਕੰਮ ਕੀ ਇਹਦਾ, ਬਾਰਾਂ ਸਾਲ ਤੋਂ ਇਹ ਪਰੰਪਰਾ ਚੱਲਣ ਦੀ ਆਪਣੇ ਘਰੇ।
ਨਾ।
ਜੇ ਬਾਈ ਚਾਂਸ ਇਹ ਮੈਨੂੰ ਛੱਡਣਾ ਵੀ ਜਾਣਾ ਪਿਆ ਤੇ ਤਾਂ ਪੰਦਰਾਂ ਸੌ ਦਾ ਫੇਰ ਪਵਾਉ। ਮੈਂ ਤਾਂ ਪੈ ਗਈ ਤਿੰਨ ਹਜ਼ਾਰ ਚ ਤੇ ਵੀਹ ਰੁਪਏ ਦੀ ਮੇਰੀ ਟਿਕਟ ਨਹੀਂ ਲੱਗਣੀ ਬੱਸ ਤੇ।
ਤੇ ਤੂੰ ਬੱਸ ਚੜ੍ਹ ਆਉਂਦੀ ਫਿਰ,
ਹਾਂ, ਆਧਾਰ ਕਾਰਡ ਵਾਲੀ ਬੱਸ ਤੇ ਆ ਜਾਣਾ ਸੀ ਮੈਂ ਤਾਂ,
ਆਧਾਰ ਕਾਰਡ ਨਾਲੇ ਫ੍ਰੀ ਆ।
ਆਉਦੇ ਨਾਲੇ ਫਰੀ ਆਉਣਾ ਸੀ।
ਆਧਾਰ ਕਾਰਡ ਵਾਲੀ ਤੇ ਕਹ ਤੂੰ ਫਿਰ ਆਪਦਾ ਘੰਟਾ ਖੰਡ ਘਰੇ ਆਰਾਮ ਹੀ ਕਰਦੀ।
ਨਾਲੇ ਫ੍ਰੀ ਹੋਣਾ ਸੀ।
ਤੂੰ ਕਹੇ ਮੈਂ ਜਦੋਂ ਗੁਰਪਾਲ ਆਉਂਦਾ ਉਦੋਂ ਹੀ ਜਾਂਦੀ, ਮੈਂ ਤਾਂ ਨਹੀਂ ਰਿਸਕ ਲੈਂਦੀ।
ਆ ਵੇਲਾ ਉਹਨੇ ਨੀ ਕਦੇ ਕਿਹਾ ਮੈਨੂੰ ਤੇਲ ਪਵਾ ਤੇ ਮੈਂ ਤੈਨੂੰ ਫੇਰ ਲੈ ਕੇ ਜਾਊ।
ਉਹਦਾ ਹਸਬੈਂਡ।
ਨਾ ਉਹ ਘਰ ਵਾਲਾ ਇਹ ਭਰਾ ਵਾ।
ਹੂੰ
ਇਹਨੇ ਵੇਲਾ ਮੰਮੀ ਆਉਂਦੇ ਹੀ ਤੇਲ ਪਵਾ ਲਿਆ। ਬੜੇ ਹੀ ਮੈਨੂੰ ਹੋਇਆ। ਚੱਲ ਮੈਂ ਕਿਹਾ ਛੱਡ ਮਨਾ, ਇੰਨੇ ਲਾਏ ਆ ਕਿੱਥੇ ਪੰਦਰਾਂ ਸੌ ਕਿਹੜਾ ਜ਼ਿਆਦਾ ਵਾ।
ਨਹੀਂ
ਹੂੰ।
ਤੇ ਕੋਈ ਨਹੀਂ, ਉਹ ਭੈਣ ਨੂੰ ਲੈ ਕੇ ਆਇਆ ਸੀ, ਉਹ ਕਿਹੜਾ ਕਿਸੇ ਹੋਰ ਨੂੰ ਲੈ ਕੇ ਆਇਆ।
ਮੰਮੀ ਵੀ ਨਹੀਂ ਬੋਲਦੀ ਤੇਲ ਪਵਾਇਆ। ਉਦੋਂ ਪਤਾ ਕੀ ਕੀਤਾ, ਸਾਰਾ ਸਮਾਨ ਸਮੂਨ ਲੈ ਕੇ ਨਾ ਕਹਿੰਦੀ ਨਹੀਂ ਮੈਂ ਪੈਸੇ ਦੇਣੇ, ਮੈਂ ਪੈਸੇ ਦੇਣੇ, ਤੇ ਮੰਮੀ ਨੂੰ ਪੈਸੇ ਫੜਾ ਦੇ। ਮੰਮੀ ਨੇ ਪੋਲੇ ਜੇ ਨਾ ਇਹਨੂੰ ਪੈਸੇ ਫੜਾ ਦੇ, ਨੱਪ ਗਈ।
ਨੱਪ ਗਈ, ਇਹਨੇ ਦੱਸੇ ਨਹੀਂ ਘਰ ਵਾਲੇ ਨੂੰ ਨਹੀਂ ਦੱਸੇ।
ਮਨਦੀਪ ਦੀ ਵੀਡੀਓ ਕਾਲ ਆ ਗਈ। ਚੁੱਪ ਕਰ ਜਾ ਮੰਮੀ, ਐ ਨਾ ਦੱਸ। ਵੀਡੀਓ ਕਾਲ ਆ ਗਈ ਮਨਦੀਪ ਦੀ।
ਕੀ ਮੁੱਦਾ ਚੱਲ ਰਿਹਾ ਹੁਣ?
ਕਹਿੰਦੇ ਕਸਟਰਡ ਨਹੀਂ ਖਾਧਾ ਜਾਂਦਾ। ਮੈਂ ਕਿਹਾ ਦੋ ਗੇੜੇ ਵਿਹੜੇ ਤੇ ਵਿਹੜੇ ਚ ਕੱਢ ਕੇ ਆਓ ਤੇ ਕਸਟਰਡ ਵੀ ਖਾਓ, ਅਗਲਿਆਂ ਨੇ ਬਣਾਇਆ।
ਭਾਈ ਨਵਾਂ ਸੂਟ ਫੇਰ ਵੇਖ ਲਓ ਇਹਦਾ। ਹਾਂ ਇਹ ਵੀ ਦੱਸ ਦਿਓ, ਦੀ ਪ੍ਰਮੋਸ਼ਨ ਫੇਰ ਕਰ ਦੇ।
ਇਹ ਵੀ ਮੇਰੇ ਬੁਟੀਕ ਦਾ,
ਇਹ ਕਿੱਥੋਂ ਆਇਆ?
ਇਹ ਲਾਰਨ ਬੁਟੀਕ ਤੋਂ ਆਇਆ
ਅੱਛਾ ਲਾਹੌਰ ਬੁਟੀਕ, ਲਾਹੌਰ
ਚੁਰਾਨਵੇਂ।
ਚੁਰਾਨਵੇਂ ਇੰਸਟਾਗ੍ਰਾਮ ਤੇ ਤੁਸੀਂ ਸਰਚ ਕਰ ਸਕਦੇ ਆ। ਤੇ ਮੰਮੀ ਕੀ ਵਿਚਾਰ ਆ? ਭਾਈ ਤੁਸੀਂ ਫਿਰ ਨਹੀਂ ਖਾਂਦੇ?
ਨਹੀਂ।
ਖਾਣਾ ਹੀ ਪੈਣਾ ਵਾ, ਜਿੰਨਾ ਚਿਰ ਖਾਧਾ ਨਾ ਓਨਾ ਚਿਰ ਜਾ ਨਹੀਂ ਸਕਦਾ।
ਮੈਂ ਜਾਣਾ ਹੀ।
ਵਧੀਆ ਦਿਨ ਲੰਘ ਰਿਹਾ ਸਾਡੇ ਅ, ਤੁਹਾਡੇ ਹੱਥ 'ਚ। ਸਾਡੇ ਤਾਂ ਵਧੀਆ ਲੰਘਣ ਦਾ ਆ, ਕੋਈ ਲੜਾਈ ਕਲੇਸ਼ ਨਹੀਂ, ਸ਼ਾਂਤੀ ਇੱਧਰ ਨੂੰ ਤੁਰੀ ਫਿਰਦੀ, ਸ਼ਾਂਤੀ ਇੱਧਰ ਨੂੰ ਤੁਰੀ ਫਿਰਦੀ ਸਾਡੇ ਘਰੇ। ਤੁਹਾਡੇ ਘਰੇ ਕਿਵੇਂ ਆ?
ਨਹੀਂ, ਵਧੀਆ ਨਾ।
ਤੁਹਾਡੇ ਸ਼ਾਂਤੀ ਉੱਤੇ ਵਧੀਆ ਰਹਿੰਦੀ ਆ?
ਸ਼ਾਂਤੀ।
ਗੱਦੀ, ਤੁਹਾਡੇ ਦਿਨ ਕਿਵੇਂ ਦੇ ਲੰਘਣ ਦਾ?
ਵਧੀਆ। ਇਹਦੇ ਚ ਕਰ ਲਓ, ਅੱਧਾ ਕਰ ਲਓ।
ਵਾਓ, ਵੇਖੋ ਅਮਨ, ਤੇ ਤੂੰ ਤਾਂ ਸ਼ਰਮ ਵਾਕਈ ਤੈਨੂੰ ਨਹੀਂ ਹੈਗੀ ਨਾ।
ਖਾਣਾ ਤਾਂ ਪੈਣਾ ਹੀ ਆ।
ਕੀ?
ਨਹੀਂ, ਕੋਈ ਨੀ, ਪਾ ਲਓ ਵੀਰੇ, ਜਿੰਨਾ ਤੁਸੀਂ ਖਾਣਾ ਜਿੰਨਾ ਤੁਸੀਂ ਖਾਣਾ ਉਹਨਾਂ ਕੁ ਪਾ ਲਓ।
ਆ ਉੱਥੇ ਹੀ ਚੌਂਕੇ ਨਹੀਂ ਚੜੀ, ਇੱਥੇ ਤਾਂ ਕਰ ਕੰਮ। ਬਾਕੀ ਅਮਨ ਖਾਊਗੀ, ਤੈਨੂੰ ਸਹੁੰ ਲੱਗੇ ਜੇ ਨਾ ਖਾਏ।
ਕਿਉਂ, ਕਿਹਦੀ ਸਹੁੰ ਲੱਗੇ? ਮੈਂ ਖਾ ਲਿਆ ਜਿੰਨਾ ਖਾਣਾ ਸੀ।
ਖਾ।
ਮੈਂ ਦੂਰਾ ਖਾ ਲਿਆ ਅੰਦਰ ਜਾ ਕੇ।
ਖਾ ਲਾ ਚੁੱਪ ਕਰਕੇ।
ਮੈਂ ਉੱਥੇ ਖਾ ਹੀ ਆ।
ਤੇ ਆ ਵੀ ਖਾ, ਇਹਨੇ ਖਾ ਲੈਣਾ, ਵੇਖਿਓ।
ਦੂਰੀ ਵਾਰ ਮੈਂ ਨਹੀਂ ਖਾਣਾ।
ਅਸੀਂ ਤੁਹਾਨੂੰ ਦੱਸਣਾ ਚਾਹਾਂਗੇ, ਅਮਨ ਨੇ ਜਿੰਨਾ ਵਿਚਾਰੀ ਨੇ ਵਜਨ ਘਟਾਇਆ ਸੀ, ਉਦੋਂ ਤਿੰਨ ਗੁਣਾ ਵੱਧ ਗਿਆ। ਮਤਲਬ ਤਿੰਨ ਕਿਲੋ ਵੱਧ ਗਿਆ।
ਤਿੰਨ ਗੁਣਾ ਨਹੀਂ, ਤਿੰਨ ਕਿਲੋ।
ਇਹਨੇ ਛੇ ਕਿਲੋ ਘਟਾਇਆ ਸੀ ਤੇ ਤਿੰਨ ਕਿਲੋ ਵੱਧ ਗਿਆ ਹੋਵੇ।
ਵਿਆਹ ਵਿਆਹ
ਉਹ ਚੱਕ, ਖਾਲਾ ਖਾਲਾ, ਹੁਣ ਇਹਨੇ ਖਾ ਵੀ ਲੈਣਾ। ਖਾਲਾ, ਇੰਨੇ ਪਿਆਰ ਨਾਲ ਭਾਈ ਨੇ ਤੈਨੂੰ ਫੜਾਇਆ, ਚੁੱਪ ਕਰਕੇ ਖਾਲਾ।
ਕੋਈ ਗੱਲ ਨਹੀਂ ਭਾਜੀ, ਪਿਆਰ ਨਾਲ ਬਹੁਤ ਕੁਝ ਫੜਾਉਂਦੇ ਆ ਮੈਨੂੰ, ਚੈੱਕ ਖਾ ਹੀ ਲੈਣੀ ਹੁੰਦੀ ਮੈਂ ਉਦੋਂ ਘਰੇ।
ਫੜ ਫੜ ਫਿਰ, ਫੜ ਲਾ, ਖਾਲਾ ਥੋੜਾ ਜਿਹਾ ਅਮਨ, ਖਿੱਚ ਜਾ, ਚੱਕ ਲਾ।
ਗੁੱਗੂ, ਵੇਖ ਲਾ।
ਕੀ ਵੇਖ ਲਾ?
ਹਾਏ, ਅੱ- ਪਹਿਲਾਂ ਤੂੰ ਦਸ ਮਿੰਟ ਮੇਰੀ ਐਡੀ ਬੇਇੱਜ਼ਤੀ ਕੀਤੀ, ਇੰਨੀ ਕੁੱਤੇ ਖਾਣੀ ਕੀਤੀ, ਹੁਣ ਤੂੰ ਫੇਰ ਤੂੰ ਮੈਨੂੰ ਖਾਲਾ ਖਾਲਾ ਕਰੀ ਜਾਣਾ।
ਤੇ ਫੇਰ ਤੂੰ ਸ਼- ਬੇ ਬੇਸ਼ਰਮ ਹੋ ਪਏ ਇੱਥੇ ਕਾਲਾ ਨਹੀਂ।
ਜੇ ਮੈਂ ਖਾਣੀ ਆ ਮੈਂ ਤਾਂ ਮਾੜੀ, ਜੇ ਮੈਂ ਨਹੀਂ ਖਾਂਦੀ ਮੈਂ ਤਾਂ ਮਾੜੀ ਹੈ। ਤੁਸੀਂ ਮੈਨੂੰ ਕਿਸੇ ਪਾਸੇ ਛੱਡਦੇ ਹੀ ਨਹੀਂ।
ਉਹ ਲੈ ਭਾਜੀ, ਹੱਸੀ ਖਾਲਾ ਚੁੱਪ ਕਰਕੇ।
ਉਹਨੂੰ ਹੀ ਖਾਣਾ ਪੈਣਾ ਵਾ।
ਇੱਕ ਪਾਸੇ ਆਏ ਤੂੰ ਮੋਟੀ ਹੋ ਗਈ ਆ, ਆਏ ਤੂੰ ਸੈਰ ਕਰਿਆ ਕਰ, ਤੂੰ ਆਹ ਕਰਿਆ ਕਰ, ਆਹ ਕਰਿਆ ਕਰ।
ਮੰਮੀ, ਵਿਆਹ ਤੋਂ ਪਹਿਲਾਂ ਡਾਇਲੋਗ ਕੀ ਸੀ? ਜੇ ਮੇਰਾ ਵਿਆਹ ਕਰਤਾ ਨਾ, ਅੱਜ ਤੋਂ ਸਾਲ ਵੇਲੇ ਕਹਿੰਦੀ ਸੀ ਕਿ ਮੈਂ ਤੁਹਾਡੇ ਨਾਲ ਲੇਖਾ ਚੁੱਕੇ ਮੁੱਕੇ ਕਰਦੀ, ਕੀ ਹੁੰਦਾ ਸੀ?
ਬੰਦ, ਮੈਂ ਨਹੀਂ ਆਉਣਾ ਇੱਥੇ।
ਉਹ ਫਿਰ ਪਹਿਲਾਂ ਵਾਲੀਆਂ ਗੱਲਾਂ ਸੀ ਨਾ।
ਹੁਣ ਮੈਨੂੰ ਆਣ ਕੇ ਲੈ ਜਾਓ, ਮੈਨੂੰ ਆਣ ਕੇ ਲੈ ਜਾਓ, ਕੀ ਕਹਿੰਦੀ, ਮੈਨੂੰ ਲੈ ਜਾਓ।
ਹੂੰ, ਇਵੇਂ ਹੀ ਹੁੰਦਾ।
ਹੁਣ ਇਹ ਵੀ ਧਮਕੀ ਦਿੱਤੀ, ਜੇ ਮੈਂ ਹੁਣੇ ਮੂੰਹ ਬਣਾ ਲਿਆ ਕਿ ਮੈਂ ਆਉਣਾ ਨਹੀਂ।
ਉਹ ਤਾਂ ਆਉਣਾ ਹੀ ਆ।
ਹੈਂ?
ਨਹੀਂ ਨਹੀਂ, ਤੁਰਦੇ ਆ ਬਾਗ।
ਕਿਉਂਕਿ ਅੱਜ ਤੁਰ ਚਲੀ, ਸਾਡੇ ਵਿਚਾਰ ਆ ਵੀਰਵਾਰ ਨੂੰ ਕੁੜੀ ਘਰੋਂ ਨਹੀਂ ਤੋਰ ਦੇਣਾ।
ਭੈਣ ਭਰਾਵਾਂ ਦਾ ਹੁੰਦਾ।
ਹਾਂ, ਇਹ ਪਤਾ ਨਹੀਂ ਕਿਹੜਾ ਵਿਚਾਰ ਆ, ਇਹ ਮੈਨੂੰ ਤਾਂ ਵਿਚਾਰ ਹੀ ਨਹੀਂ ਸਮਝ।
ਇਹ ਹੁੰਦਾ ਵਾ ਭੈਣ ਭਰਾਵਾਂ ਦਾ।
ਅੱਛਾ, ਹੋਰ ਕੀ ਕਹਿਣਾ ਚਾਹੇਂਗੀ ਤੂੰ?
ਕੁਛ
ਐ ਤਾਂ ਮੈਂ ਵੀਰਵਾਰ ਵਟਾ ਵੀ ਸਕਦੀ ਆ।
ਨਹੀਂ, ਵੀਰਵਾਰ ਨੂੰ ਵਟਾਉਂਦੇ ਤਾਂ ਨਹੀਂ ਪਤਾ ਹੈਗਾ ਤੇ ਪਰ ਤੂੰ ਨਹੀਂ, ਆਪਾਂ ਕਾਹਤੋਂ ਸੁੱਖੀ ਸਾਂਦੀ ਪਹਿਲੀ ਵਾਰ ਤੂੰ ਵਿਆਹ ਤੋਂ ਬਾਅਦ ਵੀਰਵਾਰ ਜਾਣਾ।
ਹਾਂ,
ਹਾਂ,
ਨਾਲੇ ਆਪਾਂ ਹਜੇ ਕੋਈ ਜ਼ੋਰ ਨਹੀਂ ਪਾਉਂਦੇ ਗੁਰਬਾਜ
ਕੀ ਹੈ?
ਗੁਰਕੀਰਤ ਹੁੰਦਾ
ਤੇ ਗਈ ਨਹੀਂ ਤੇ ਬਾਅਦ ਚ।
ਗੁਰਕੀਰਤ ਵੀ ਆਉਂਦਾ ਪਿਆ, ਤੁਰਿਆ ਆਉਂਦਾ ਨੀ। ਇਹਨੂੰ ਵੀ ਖਵਾ ਦਿਓ ਕਸਟਰਡ ਕੁਸਟਰਡ, ਇਹ ਖਾ ਜਾਂਦਾ ਹੁੰਦਾ ਸਾਰਾ ਕੁਝ।
ਆ, ਦੇ ਦਿਓ ਮੇਰੇ ਵਾਲੀ।
ਕੋਈ ਨਹੀਂ।
ਨਾਲ ਜਸ਼ਨ।
ਜਸ਼ਨ।
ਹੂੰ।
ਇਹ ਘੜੀ ਜਾਣਾ ਨਾ।
ਨਹੀਂ ਨਹੀਂ, ਜਾਣਾ ਮਾੜਾ ਜਿਹਾ ਇੱਥੇ।
ਕਿੱਥੇ ਜਾਣਾ?
ਕਿਤੇ ਵੀ ਨਹੀਂ।
ਹੁਣ ਕਦੇ ਦੀ ਕਦੇ ਨਹੀਂ।
ਮੋਗੇ ਜਾਣਾ ਇਹਨਾਂ ਨੇ।
ਅੱਛਾ, ਚਲੋ ਫਿਰ ਵਿਚਾਰਿਆਂ ਨੂੰ ਕੰਪਨੀ ਦਿੰਦੇ ਜਾਇਓ ਰਾਹ 'ਚ।
ਸੱਸ।
ਇਹਦੇ ਵੀ ਲਾ ਦੇ ਪੈਰੀ ਹੱਥ, ਅਮਨ ਦੀ ਉਮਰ ਵਾਹਵਾ ਹੀ ਆ ਹੁਣ।
ਕੀ ਹਾਲ ਭਾਜੀ? ਠੀਕ ਠਾਕ? ਮੈਂ ਜੀਪ ਚੜਾਤੀ ਬਾਹਰ, ਬੰਦੂਕ ਵਿੱਚ ਰੱਖਤੀ ਆ, ਠੀਕ ਆ।
ਕਸਟਰਡ ਖਾਣਾ, ਕਸਟਰਡ?
ਲੋਈ ਦੀ ਬੁੱਕਲ ਤੁਸੀਂ ਲਾ ਲਓ, ਸ਼ਾਲ ਦੀ ਬੁੱਕਲ ਲੈ ਲਈ ਆ। ਮੈਂ ਚਿੱਟਾ ਪਾਇਆ, ਜੀਪ ਤੋਂ ਵਾਪਸ ਭੇਜ ਦੇ। ਮੈਂ ਇਹਨੂੰ ਕਿਹਾ ਤੂੰ ਬੰਦੂਕ ਰੱਖ ਲਈ ਮੋਢੇ ਤੇ।
ਠੀਕ।
ਸਵਿਫਟ ਨਹੀਂ ਮੈਂ ਛੱਡ ਕੇ ਜਾਂਦੀ, ਟੈਨਸ਼ਨ ਨਾ ਲੈ ਭਾਵੇਂ ਮੈਨੂੰ ਮਗਰ
ਸਵਿਫਟ ਮੈਂ ਵਿੱਚ ਪਿੱਛੇ ਲਈ ਜਾਊਂਗਾ ਕਿ ਨਾ ਕਿਹਨੂੰ ਫੜਾਉਣੀ
ਗੱਡੀ ਨਹੀਂ ਛੱਡ ਗਏ। ਚਲਾਉਣ ਚਲੂਣ ਦਾ ਵੀ ਤਾਂ ਕਹਿੰਦੀ ਮੈਂ ਸਿੱਖਣੀ ਆ।
ਪਾਉਣੀ ਨਹੀਂ ਕਿਸੇ ਨੂੰ।
ਭਾਜੀ ਕੀ ਕਹਿੰਦੀ ਚਲਾਉਣ ਚਲੂਣ ਬਾਰੇ?
ਸਿੱਖਣੀ ਹੈ।
ਭਾਜੀ? ਕਿਸੇ ਦਿਨ ਮੈਂ ਆਊਂਗਾ ਚੰਗਾ, ਤੁਹਾਡੇ ਤੋਂ ਚਾਬੀ ਮੰਗੂਗਾ, ਚਲਾ ਕੇ ਵੇਖਣੀ ਆ।
ਇੱਕ ਮਿੰਟ, ਤੁਸੀਂ ਜੈਨੂਅਲੀ ਮਤਲਬ ਕਿ ਹੋਨੈਸਟਲੀ ਰਿਪਲਾਈ ਕਰਿਓ, ਮੈਨੂੰ ਗੱਡੀ ਸਿੱਖਣੀ ਚਾਹੀਦੀ ਹੈ ਕਿ ਨਹੀਂ?
ਸਿੱਖਣੀ।
ਸਿੱਖ ਲਓ ਵਧੀਆ।
ਉਹ ਵੇ ਕਿੰਨੇ ਪਿਆਰ ਨਾਲ ਸਿੱਖ ਲੋ, ਤੇ ਇਹਦੀ ਬੋਲੀ ਵੇਖ ਲਾ, ਭਾਈ ਦੀ ਬੋਲੀ ਕਿੱਡੀ ਵਧੀਆ।
ਮੈਂ ਪੁੱਛਿਆ ਪਿਆਰ ਨਾਲ।
ਜਗਦੀਪ ਟੂ ਆ ਭਾਜੀ ਉਹਨੂੰ।
ਚਲਾਉਣ ਨਹੀਂ ਦਿੰਦੀ ਇਹ ਭਾਜੀ ਤੋਂ ਬਿਨਾਂ ਕਿਸੇ ਨੂੰ ਗੱਡੀ ਚਾਬੀ ਨਹੀਂ ਦਿੰਦੀ।
ਕਿਉਂ ਨਹੀਂ ਦਿੰਦੀ?
ਨਹੀਂ ਨਹੀਂ, ਰੋਕਦੀ ਨਹੀਂ
ਉਹਨੇ ਤੇ ਰੋਕਿਆ ਹੀ ਨਹੀਂ ਕਿਸੇ ਨੂੰ।
ਮੈਨੂੰ ਰੋਕ
ਆ ਤਾਂ ਇਹਨੂੰ ਪਤਾ ਮੈਨੂੰ ਕਿਸੇ ਨੇ ਲੈ ਜਾਣਾ ਨਹੀਂ।
ਐ ਨਹੀਂ ਮੈਂ ਕਿਸੇ ਨੂੰ ਰੋਕਿਆ, ਮੈਂ ਬਸ ਇੱਕੋ ਦਿਨ ਰੋਕਣਾ, ਕਿਸੇ ਨੇ ਹੱਥ ਆਪੇ ਹੀ ਨਹੀਂ ਲਾਉਣਾ।
ਹਾਂ,
ਮੈਂ ਚਲਾਉਣੀ ਇਹਨੇ ਕਹਿਣਾ।
ਤੂੰ ਹੀ ਤੇ ਚ-
ਜਿੱਦਣ ਮੈਂ ਚੜ ਗਈ ਗੱਡੀ 'ਚ
ਕੰਧ ਕੁੰਧ ਨਾਲ ਲਾ ਦੇਣੀ ਜਾ ਕੇ ਇਹਨੇ, ਕੰਧ ਕੁੰਧ ਨੂੰ ਲਾ ਦੇਣੀ ਕਿਸੇ ਤੇ ਜਾ ਕੇ ਆਪੇ ਹਨਾ, ਤੇ ਉੱਥੇ ਆਪੇ ਰੁਕ ਰਿਹਾ।
ਪਤਾ ਲੱਗਿਆ ਕਿਹੜਾ ਉਹਨਾਂ ਨੇ ਕਹਿ ਕਰਨਾ ਵੀਰ ਜੀ ਨੂੰ ਕਹਿ ਗੁਰ ਓਏ ਉਹਨੂੰ ਗਗਨਾ ਵੀਰ ਜੀ ਨੂੰ ਨਾ ਉੱਥੇ ਗਗਨਾ ਕਹਿੰਦੇ ਆ, ਉਹਨਾਂ ਕਿਹਾ ਗਗਨੇ ਗੁਰਪਾਲ ਦੀ ਵਹੁਟੀ ਨੇ ਕਣਕਾਂ 'ਚ ਵਾੜਤੀ।
ਨਹੀਂ ਸਿਖਾ ਦੋ ਭਾਜੀ ਗੱਡੀ ਦਾ ਕੁੜੀ ਨੂੰ। ਵਧੀਆ ਤੁਹਾਡੀ ਸਿਰ ਦਰਦੀ ਖਤਮ ਆ ਫਿਰ।
ਆਹੋ।
ਘਰਦਿਆਂ ਨੂੰ ਵੀ ਲੈ ਕੇ ਆਣਾ ਆਪਦਾ, ਜਿਵੇਂ ਉਹ ਭਾਬੀ ਤੂੰ ਲੈ ਆ, ਕੋਈ ਕਦੇ ਕਿਹਾ ਹੀ ਨਹੀਂ ਮੋਟੇ ਨੂੰ ਜਾਂ ਇਹਨੂੰ ਕਿ ਭਾਈ ਲੈ ਕੇ ਜਾਓ ਉਹਨੂੰ ਕੰਮ।
ਹੂੰ।
ਨਹੀਂ ਗੁਰ ਉੱਥੇ ਐ ਹੋਇਆ ਕਰਨਾ, ਗੁ- ਵੀਰ ਜੀ ਨੂੰ ਨਾ ਗਗਨਾ ਕਹਿੰਦੇ ਆ ਉੱਥੇ, ਤੇ ਉਹਨਾਂ ਨੇ ਕਿਹਾ ਕਰਨਾ ਇਹਨਾਂ ਨੇ ਤੇ ਚਲੇ ਜਾਣਾ, ਓਏ ਗਗਨੇ ਗੁਰਪਾਲ ਦੀ ਵਹੁਟੀ ਨੇ ਕਣਕ 'ਚ ਤਾਰਤੀ, ਫਲਾਣੇ ਦੇ ਖੇਤ 'ਚ ਤਾਰਤੀ।
ਹੂੰ। ਤਾਰ ਦੇਣੀ ਵਾਕਈ ਤੈਨੂੰ।
ਇਹ ਸਾਈਕਲ ਵਾਹਣਾ ਚ ਤਾਰ ਦਿੰਦੀ ਸੀ ਤੇ ਗੱਡੀ ਚ ਤਾਰਦੀ ਸੌਖੀ ਗੱਲ ਆ।
ਅੱਛਾ, ਕੱਲ ਕੀ ਹੋਇਆ? ਮੈਂ ਭਾਜੀ ਦੀ ਚਾਬੀ ਗਵਾਚ ਗਈ ਤੁਹਾਡੀ ਸਕੂਟਰੀ ਦੀ?
ਹਾਂਜੀ।
ਤੇ ਵਿੱਚੇ ਮੋਟਰਾਂ ਦੀ ਮੋਟਰਾਂ ਦੀ ਚਾਬੀ ਵਿੱਚੇ ਰਹਿ ਗਈਆਂ, ਤੇ ਹੁਣ ਫਿਰ ਕੋਈ ਹੱਲ ਕੀਤਾ ਉਹਦਾ?
ਹੂੰ। ਲੱਭੀ ਨੀ ਸਾਰੇ
ਸਕੂਟਰੀ ਕਿੱਥੇ ਆ?
ਘਰੇ।
ਘਰੇ ਘਰੇ ਖੜੀ ਆ।
ਉਹ ਲੈ ਆਉਂਦੀ ਨੀ ਹੱਥ ਹੁੱਥ ਪਾ ਕੇ।
ਤੂੰ ਆਪਣਾ ਨੁਕਤਾ ਦੱਸਣਾ ਸੀਗਾ।
ਤੂੰ ਨੁਕਤਾ ਤੇ ਵਰਤਣਾ ਸੀ।
ਉਹ ਕਹਿੰਦੇ ਇਹ ਮੇਰੇ ਕੋਲੇ ਗੱਲ ਕਰਤੀ ਆ, ਇਹ ਕਿਸੇ ਹੋਰ ਕੋਲੇ ਗੱਲ ਨਾ ਕਰ ਦਿਓ, ਇਹ ਅਨਪੜ੍ਹ ਦੀ ਉਧਰ ਦਾ ਇਹ ਐ
ਬਹਿ ਜਾ ਜਸ਼ਨ, ਲਿਆ ਕੁਰਸੀ ਉੱਧਰੋਂ। ਆ ਪਈ ਆ ਲਿਆ।
ਨਾ, ਇਹ ਨੁਕਤਾ ਅਜਮਾਇਆ ਹੋਇਆ ਏ,
ਨਹੀਂ ਹੁੰਦਾ।
ਮਾਇਆ
ਤੇ ਫਿਰ ਇਹ
ਹਲਵਾਈ ਨੇ ਮਿੰਟ ਚ ਜਮਾਇਆ।
ਫੋਨ ਲੱਭ ਗਿਆ ਸੀ ਉਹਦਾ।
ਇਹੀ ਗੱਲ ਨੂੰ ਮੈਂ ਕਿਹਾ ਹੁਣ ਚਾਬੀ ਲੱਭਣੀ ਆ।
ਹੂੰ।
ਨੁਕਤੇ ਦਾ ਬਹੁਤ ਮੇਰੇ ਪਿੰਪਲ ਦਾ ਵੀ ਨੁਕਤਾ ਦੱਸੋ ਕੀ ਕੀਤਾ ਜਾਵੇ।
ਤੇ ਮੈਂ ਕਿਹੜਾ ਗਵਾਈ ਹੈ।
ਤੇਰੇ
ਇਹਦਾ ਤਾਂ
ਇਹ ਇਹਦੇ ਚਪੇੜਾਂ ਹੀ
ਪਿੰਪਲਾਂ
ਨੁਕਤਾ ਹੀ ਹੈ ਨਹੀਂ ਕੋਈ।
ਮਾਰੀਆਂ ਜਾਏ।
ਵੀਰ ਜੀ, ਤਲੀਆਂ ਫਲੀਆਂ ਚੀਜ਼ਾਂ ਬੰਦ ਕਰੋ ਤੇ
ਨਾ ਖਾਂਦੇ ਹੀ ਨਹੀਂ। ਅੱਜ ਪੀਜ਼ਾ ਵੀ ਭੈਣ ਦੇ ਮੂੰਹ ਨੂੰ ਖਾਧਾ ਕੀ ਵਿਚਾਰੀ ਆ ਗਈ ਆ।
K F C,
ਦੇਖੋ ਕਿਆ ਮੈਂ
ਕੇ ਐਫ ਸੀ ਵੀ ਛੱਡੋ ਵੀਰ ਜੀ।
K F C, K F C
ਖਾ ਲੈਨੇ ਭਾਈ, ਕੀ ਆਪਾਂ ਨੂੰ ਕੀ ਆ।
ਹਾਂ।
ਫਰਾਈਆਂ ਹੀ ਜਵਾਕਾਂ ਦੇ ਮੂੰਹ ਨੂੰ ਖਾਣੀਆਂ ਪਈਆਂ, ਕਹਿੰਦੀ ਖਾਓ, ਮੈਂ ਖਾ ਲੈਣਾ।
ਲੈ ਭਰਾਵਾ, ਮੈਨੂੰ ਕੁਰਸੀ ਨਾ ਦਿੱਤੀ ਅਸੀਂ।
ਆਪੇ ਹੀ ਲੈ ਲਈ, ਉਹਨੂੰ ਪਤਾ, ਉਹਨਾਂ ਨੂੰ ਪਤਾ ਆਗਿਆਕਾਰੀ ਸਾਰੇ ਉਹਨਾਂ ਨੂੰ ਸਮਝ ਸਮਝਦਾਰ ਆਏ।
ਚੇਤਾ ਹੀ ਭੁੱਲ ਗਿਆ ਮੈਨੂੰ ਵੀ ਤੇਰੇ ਕੋਲ ਬੈਠਣ ਦਾ।
ਨਹੀਂ ਚੇਤਾ ਨੂੰ ਖੁਦ ਨੂੰ ਹੀ ਭੁੱਲ ਗਏ ਕਿ ਮੈਂ ਬਹਿਣਾ, ਮੈਂ ਚੇਤੇ ਕਰਾਵਾਂ ਕੁਰਸੀ ਲਿਆ। ਚੇਤਾ ਉਹਨੂੰ ਵੀ ਭੁੱਲ
ਨਹੀਂ,
ਨਹੀਂ, ਚੇਤਾ ਹੀ ਭੁੱਲ
ਗਿਆ ਸੀ।
ਉਹਨਾਂ ਨੂੰ ਪਤਾ ਆਪਦੇ ਘਰੇ ਬੈਠੇ ਆ, ਜਿਹੜਾ
ਗਿਆ।
ਹਾਂ
ਮਰਜ਼ੀ ਜਿਹੜੀ ਮਰਜ਼ੀ ਚੀਜ਼ ਚੱਕ ਲੈ ਸਕਦੇ ਆ ਨਾ।
ਹੂੰ।
ਪਰ ਇੰਨਾ ਵਧੀਆ ਇਹ ਦਸ ਮਿੰਟਾਂ ਦੀ ਵਾਟ ਆ ਤੁਹਾਡੀ, ਬਾਹਲਾ ਨੇੜੇ ਆ।
ਹੂੰ।
ਦਸ ਮਿੰਟ ਦੀ ਵਾਟ, ਸਿਰਫ ਦਸ ਮਿੰਟ ਦੀ।
ਸਿੱਧੇ ਸਿੱਧੇ ਰਾਹ ਚ ਨਾ ਕੇ ਬਾਜ਼ਾਰ ਚ ਵੜਨਾ ਤੈਨੂੰ ਲੈਣਾ ਨਾ ਕੁਛ।
ਬਸ ਸੇਮ ਭਾਜੀ ਵੀ ਹੁਣ ਜਗਦੀਪ ਭਾਜੀ ਇੱਕ ਚੀਜ਼ ਆ, ਬਸ ਇੱਥੇ ਉਹ ਗਲਾਸ ਦੀ ਥਾਂ ਗਲਾਸੀ ਹੋਣੀ ਸੀ ਤੇ ਬੋਤਲ ਹੋਣੀ ਸੀ, ਬਾਕੀ ਸੇ
ਬਾਕੀ ਸੇਮ ਹੀ ਆ।
ਕੀ ਮਤਲਬ ਤੂੰ?
ਮੇਲ ਸੇਮ ਹੀ ਪਿਆ ਵਾ।
ਹਾਂ, ਮੇਜਾ ਕਸਟਰਡ ਖਾ ਲੋ ਓਏ।
ਖਾਣੇ ਬਾਜੋਂ
ਖਾ ਹੀ ਲੈਣਾ ਬਾਅਦ ਚ, ਉਹਦੀ ਖਾਣਾ ਹੁਣੇ ਖਾ ਲਓ।
ਹਾਂ।